अरे साला हिंदी बोलता है ना, मतलब
ਇਹਦਾ ਕੁੱਟ ਖਾਣੇ ਦੇ ਲਾਇਕ ਆ ਬਸ।
हिंदी बोल रहा है।
ਹਿੰਦੀ ਬੋਲਦਾ ਇਹ।
ਹੁਣ ਅਸੀਂ ਵੱਢਣਾ ਤੈਨੂੰ ਭੈਣ ਦੀ ਨਾਲ 14 ਖਾ ਗਿਆ ਕੇਲੇ ਤੂੰ।
ਨਾ ਨਾ ਨਾ, ਕੋਈ ਨਹੀਂ, ਦੱਸੂਗਾ ਦੱਸੂਗਾ।
ਉਹ ਰਹਿਣ ਦੇ ਹੁਣ।
ਪਹਿਲਾਂ ਚੱਕ ਕੇਲੇ
ए, तो पहले केला बात
ਖਵਾ ਕੇ ਪੁੱਛੋ ਇਹਨੂੰ ਚੰਗੀ ਤਰ੍ਹਾਂ ਤਸੱਲੀ ਨਾਲ।
ਤਾਂ ਹੁਣ ਦੱਸ ਕਿੱਥੇ ਤਾਂ ਤੂੰ ਇਤੋਂ ਹੀ ਗੱਲ ਕਰਨੀ ਆ।
ਇੱਕ ਜਣਾ ਬੋਲੇਗਾ, ਫਿਰ ਕਰੂਗਾ ਗੱਲ ਕਰੂਗਾ।
हाँ, मैं बोलूँ।
ਇੱਕ ਜਣਾ, ਸਾਰੇ ਨਾ ਬੋਲੋ ਯਾਰ, ਸਾਰੇ ਨਾ ਬੋਲੋ।
क्या है? बिहार का है।
वो नहीं उरे हैं?
हाँ दादा, हम तो
हाँ, घटा दिया, हाँ।
हाँ था, अच्छा, और यहाँ पे कहाँ पे रहते हो?
कौन से गांव में रहते हो?
पंजाब में कहाँ पे रहते हो? बोलो। हैं? ये खोल लूंगा, डरो मत। देखो इतने लोग हैं तुम्हारे लिए आए हैं ना यहाँ पे।
अरे मैं भी बिहार का हूँ, सुपौल मेरा भी है।
अरे प्यार, एक मिनट, नवीरंजन पंजाब में कहाँ पे रहते हो? वो तो इलाहाबाद उरे थोड़ी है, यहाँ इलाहाबाद से नहर थोड़ी गिरा।
ਇਲਾਹਾਬਾਦ ਸਾਲਿਆ ਕਹਾਂ ਕਿੱਥੇ ਯੂਪੀ ਚਲੇ ਗਿਆ ਇਲਾਹਾਬਾਦ।
नहर में कहाँ से गिरे? नहर में कहाँ से गिरे? हाँ तो खोलेंगे नहर, बताओ ना कहाँ से गिरे, नहीं फिर पुलिस ले जाएगी। घर में नहीं है। नहर में कहाँ पे गिरे, कौन सी जगह थी? रोपड़।
ਕੁੱਟ ਕੇ ਸਿੱਟਿਆ ਜਾਂ ਇਹਨੇ ਕੋਈ
ਕੁੱਟ ਕੇ ਸਿੱਟਿਆ ਵਾ ਕਿਸੇ ਨੇ।
ਹਾਂ, ਕੋਈ ਨਹੀਂ
ਗਲਤੀ ਕਰੀ ਹੋਈ ਇਹਨੇ ਕੋਈ ਗਲਤੀ।
ਟਿੱਟਿਆ ਤਾਂ ਕੁੱਟ ਗਿਆ ਮੂੰਹ ਮਾਰ ਹੈਗਾ ਜੀ।
ਕੋਈ ਨਹੀਂ, ਇਹਦੀ ਵੀਡੀਓ ਬਣਾ ਕੇ ਪਾਓ ਤੁਸੀਂ ਗਰੁੱਪ ਤੇ, ਇਹਨੂੰ ਪੁਲਿਸ ਹੁੰਦੇ ਹੋਣੇ।
ਮੈਂ ਤਾਂ ਉਹੀ ਕਹਿੰਦਾ ਗਰੁੱਪ 'ਚ ਪਾ ਦੇ ਬਾਈ ਇਹਦੀ।
ਤੁਸੀਂ ਇੱਧਰਲੇ ਪਾਸੇ ਆ ਜਾਓ, ਤੁਸੀਂ ਜਿਹੜਾ ਨਿਕਲੋ
ਇਹਦੀ ਗਰੁੱਪ 'ਚ ਪਾਓ ਇਹਦੇ, ਫਿਰ ਉਹ ਡਾਂਗ ਖੜ ਜਾ।
ਮੈਂ ਬਹਿਣਾ ਉਰੇ, ਮੈਂ ਬਹਿਣਾ ਇਹਦੇ ਕੋਲ ਆਏ ਇਹਨੂੰ
ਮੋਤਬਰ ਬੰਦੇ ਨਾਲ ਆ ਜਾਓ ਜੀ।
ਇਹ ਡੰਡਾ ਚੱਕ ਇਹਦੇ ਪਰ ਥਾਲੇ ਪਰ।
ਫੜਿਆ ਤਾਂ ਡੰਡਾ ਫੜਾ ਦੇ।
ਨਹੀਂ ਨਹੀਂ ਨਹੀਂ, ਆਪਾਂ ਨਾ ਆਪਾਂ ਕਾਹਨੂੰ ਯਾਰ, ਤੁਸੀਂ ਜਿਹੜੇ ਮੋਤਬਰ ਆ ਨਾਲ ਆ ਜਾਓ।
ਉਹ ਨਹੀਂ ਆ ਦੇ ਵੀਰ, ਆ ਦੇ ਭੰਨਿਆ ਹੋਇਆ ਇਹ।
ਇੱਧਰ ਹੋ ਜਾਓ।
ਇਹ ਕਿਤੇ ਝਾੜੀਆਂ ਨੇ ਥੋੜੀ ਪਾੜਤਾ ਇਹ।
ਆਜੋ ਉਰੇ ਮਾਤਾ,
ਇੱਕ ਮਿੰਟ, ਤੁਸੀਂ ਆ ਜਾਓ ਭਾਜੀ।
ਆਜੋ ਆਜੋ ਇੱਧਰ ਨੂੰ,
ਇੱਧਰ। ਨਹੀਂ ਨਹੀਂ, ਇੱਕ ਏਦਾਂ ਨਾ ਬੋਲਦੀ ਆਪਾਂ, ਤੁਸੀਂ ਨਾਲ ਆ ਜਾਓ।
ਆਜੋ ਇੱਧਰ ਨੂੰ।
ਐਸ ਰੋਡ ਬਣਾਓ ਮੈਂ।
देखा जरा
ਨਹੀਂ, ਤੁਸੀਂ ਐਸ ਰੋਡ ਆ ਜਾਓ।
ਤੁਸੀਂ ਐ ਕਹੋ ਨਾ, ਮੇਰੀ ਗੱਲ ਸੁਣੋ, ਪਾਓ ਬੋਲ ਕੇ ਵੀ ਪਾਈ ਇਹ ਕਮਾਲਪੁਰ ਤੇ ਪਿੱਛੇ ਤੇ ਨਹਿਰ 'ਚ ਗਿਰਿਆ ਵਾ ਆਇਆ ਇਹ।
ਦੋਸਤੋ ਦੋਸਤੋ, ਇਹ ਇੱਕ ਮਿੰਟ, ਭੋਜੇ ਮਾਜਰੇ ਖੜੇ ਆ ਅਸੀਂ, ਭੋਜੇ ਮਾਜਰੇ ਦੇ ਨਿਵਾਸੀ ਆ। ਅਚਾਨਚੱਕ ਅੱਜ ਪਹਿਲੀ ਛੁੱਟੀ ਹੈ, ਮੈਂ ਵੀ ਇੱਧਰੋਂ ਜਾ ਰਿਹਾ ਸੀ। ਜਿੱਦਾਂ ਸਾਡੇ ਪੰਜਾਬੀਆਂ ਦਾ ਸੁਭਾਅ, ਅਸੀਂ ਹਰੇਕ ਲੋੜਵੰਦ ਦੀ ਮਦਦ ਕਰਦੇ ਆ। ਤੇ ਇੱਕ ਨੌਜਵਾਨ ਨਹਿਰ 'ਚ ਡਿੱਗਿਆ ਹੋਇਆ ਮਿਲਿਆ, ਇਹ ਬਿਹਾਰੀ ਜਾਂ ਕੋਈ ਹੋਰ ਭਾਸ਼ਾ ਬੋਲਦਾ, ਅਭਿਨੰਦਨ ਏਦਾਂ ਦਾ ਨਾਂ ਦੱਸਿਆ।
ਬਿਹਾਰੀ ਆ
ਕਾਫੀ ਦੇਰ ਦੇ ਦਰਜਨ ਦੇ ਕਰੀਬ ਇਹਨਾਂ ਨੂੰ ਕੇਲੇ ਵੀ ਖਿਲਾ ਲਏ, ਹੱਥ ਪੈਰ ਵੀ ਸਿਰਫ ਤਾਂ ਮੰਨੇ, ਆਊਟ ਆਫ ਅਗਰੈਸਿਵ ਹੋ ਰਿਹਾ ਇਹ। ਇਹ ਜਾਣੀ ਕਾਬੂ 'ਚ ਨਹੀਂ ਰਹਿ ਰਿਹਾ। ਹੁਣ ਪਤਾ ਨਹੀਂ ਇਹਨੂੰ ਕੋਈ ਦਿਮਾਗੀ ਸਮੱਸਿਆ ਹੈਗੀ ਹੈ ਜਾਂ ਇਹ ਜਾਣਬੁੱਝ ਕੇ ਕਰ ਰਿਹਾ ਤੇ ਕਿਸੇ ਨਸ਼ੇ ਦੀ ਹਾਲਤ 'ਚ ਹੈ।
ਕਮਾ ਇਹ ਕਮਾਲਪੁਰ ਤੇ ਪਿੱਛੋਂ ਬੰਦੇ ਲੱਗ ਕੇ ਆਏ ਇਹਦੇ ਨਾਲ।
ਜਿੱਦਾਂ ਇਹ ਸਾਰੇ ਭੋਜੇ ਮਾਜਰੇ ਦੇ ਮੋਤਬਰ ਖੜੇ ਆ ਨਾ, ਦੱਸਿਆ ਕਿ ਕਮਾਲਪੁਰ ਤੋਂ ਪਿੱਛੇ ਨਹਿਰ 'ਚ ਡਿੱਗਿਆ ਮਿਲਿਆ। ਉਸ ਤੋਂ ਬਾਅਦ ਫਿਰ ਭੋਜੇ ਮਾਜਰੇ ਦੇ ਲੋਕਾਂ ਨੇ ਇਕੱਠੇ ਹੋ ਕੇ ਕੱਢਿਆ ਤੇ ਪੁਲਿਸ ਨੂੰ ਵੀ ਸ਼ਾਇਦ 112 ਤੇ ਫੋਨ ਕਰਿਆ।
ਨਾ, ਪਹਿਲਾਂ ਥਾਣੇ ਕਰਿਆ, ਪੌਣਾ ਘੰਟਾ ਹੋ ਗਿਆ, ਪੁਲਿਸ ਨਹੀਂ ਆਈ।
ਪਹਿਲਾਂ ਥਾਣੇ ਕਰੇ, ਇੱਕ ਘੰਟਾ ਹੋ ਗਿਆ, ਕੋਈ ਨਹੀਂ ਆਇਆ ਹੈਗਾ।
ਹਾਂ, ਜਿੱਦਾਂ ਭਾਈ ਦੱਸ ਰਹੇ ਆ ਕਿ 112 ਤੇ ਪੁਲਿਸ ਨੂੰ ਵੀ ਫੋਨ ਕਰਿਆ, ਹਾਲੇ ਤੱਕ ਕੋਈ ਵੀ ਮੁਲਾਜ਼ਮ ਪਹੁੰਚਿਆ ਨਹੀਂ।
ਉਸ ਤੋਂ ਬਾਅਦ 112 ਤੇ ਵੀ 20 ਮਿੰਟ ਹੋ ਗਏ, ਕੋਈ ਨਹੀਂ ਆਇਆ।
ਹੱਥ ਪੈਰ ਸਿਰਫ ਤਾਂ ਮੰਨੇ ਵੀ ਇਹ ਆਊਟ ਆਫ ਕੰਟਰੋਲ ਹੋ ਰਿਹਾ।
ਨਹੀਂ ਸਾਨੂੰ ਵੀ ਮਾਰਨੇ ਨੂੰ ਜਾਂਦਾ ਇਹ।
ਸੋ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ, ਜੇ ਕਿਸੇ ਵੀ ਨੇੜੇ ਤੇੜੇ ਦਾ ਇਹਦਾ ਕੋਈ ਜਾਣ ਪਛਾਣ ਹੈਗਾ ਵਾਲੀ ਪਾਸ, ਤਾਂ ਇਹਨੂੰ ਆ ਕੇ ਸੰਭਾਲ ਸਕਦਾ, ਜਾਂ ਫਿਰ ਅਸੀਂ ਇਹਨੂੰ ਚਮਕੌਰ ਸਾਹਿਬ ਨੇੜੇ ਦੇ ਥਾਣੇ ਦੇ ਸਪੁਰਦ ਕਰਾਂਗੇ।
ਬਾਲੀ ਵਾਰਸ ਹੈ।
ਸਮੁੱਚੇ ਮੋਤਬਰ ਪਿੰਡ ਦੇ ਜਿਹੜੇ ਖੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਪਣੇ ਨਾਂ ਦੱਸ ਦੇਣ। ਭੋਜੇ ਮਾਜਰੇ
ਅਰੇ ਸਾਨੂੰ ਵੀ ਵੀਰ ਮਾਰਨੇ ਨੂੰ ਆਉਂਦਾ ਇਹ।
ਇਹ ਕੱਢਿਆ ਮੁੰਡੇ ਨੇ, ਹਰਮਨਜੀਤ ਸਿੰਘ ਨੇ ਇਹਨੂੰ ਕੱਢਿਆ ਬੜੀ ਜੱਦੋ
ਹਾਂਜੀ,
ਹਰਮਨ ਜੀ, ਭੋਜੇ ਮਾਜਰੇ ਸਾਰੇ
ਜਹਿਦ ਨਾਲ।
ਪੁਲ ਦੇ ਅੱਗੇ ਤੇ ਕੱਢੇ ਨਹਿਰ ਦੇ।
ਮੋਤਬਰ ਸਾਥੀ ਇੱਥੇ ਹੈਗੇ ਆ। ਸੋ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਕਿ ਇਹਨੂੰ ਸ਼ੇਅਰ ਕਰਕੇ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਵਾਲੀ ਵਾਰਸ, ਕਿਉਂਕਿ ਜੇ ਅਸੀਂ ਖੁੱਲ੍ਹਾ ਛੱਡਤਾ ਫੇਰ ਦੁਬਾਰਾ ਨਹਿਰ 'ਚ ਜਾਊਗਾ, ਹੋਰ ਸੱਟ ਫੇਟ ਖਾਊਗਾ ਇਹ ਪਿੰਡ ਵਾਲਿਆਂ ਨੇ।
ਸੋ ਪਿੰਡ ਵਾਲਿਆਂ ਦੇ ਵੀ ਚਲੋ ਆਪਾਂ ਸਿਸਟਮ ਕਹਿ ਲਓ, ਉਹ ਤਾਂ ਜਿੱਦਾਂ ਵੀ ਹੈਗਾ, ਅਸੀਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦੇ।
ਪੁਲਿਸ ਦੀ ਬੜੀ ਨਲਾਇਕੀ ਆ, ਪੌਣਾ
ਪੰਜਾਬੀ ਨੇ ਆਪਣੇ ਸੁਭਾਅ ਦਾ ਫਰਜ਼ ਨਿਭਾਇਆ। ਅਗਰ ਪੁਲਿਸ ਆਉਂਦੀ ਹੈ ਤਾਂ, ਨਹੀਂ ਫਿਰ ਅਸੀਂ ਨੇੜਲੇ ਪੁਲਿਸ ਸਟੇਸ਼ਨ ਦੇ ਜਾਂ ਅਗਰ ਇਹਨੂੰ ਕਿਸੇ ਮੁੱਢਲੀ ਸਹਾਇਤਾ ਦੀ ਲੋੜ ਹੋਈ, ਹਸਪੀਟਲ ਦੇ ਸਪੁਰਦ ਕਰਨਗੇ ਇਹ ਭੋਜੇਮਾਜਰੇ ਨਿਵਾਸੀ।